ਮੈਂ ਬੜੇ ਦਿਨਾਂ ਤੋਂ ਸੋਚ ਰਿਹਾ ਸੀ ਭਈ ਆਹ ਜਿਹੜਾ ਬੰਦਾ ਆ, ਇਹਨੇ ਸਾਰੇ ਹੇਰਾ ਫੇਰੀਆਂ, ਧੋਖੇ ਸਭ ਕੁਝ ਕਰਕੇ ਦੇਖ ਲਿਆ, ਦਗੇ ਦੇ ਕੇ ਦੇਖ ਲਏ, ਝੂਠ ਬੋਲ ਕੇ ਡਰਾਮੇ ਕਰਕੇ ਦੇਖ ਲਏ, ਪਰ ਇਹਨੇ ਇਹ ਕਰਤੂਤ ਕਿਉਂ ਨਹੀਂ ਕੀਤੀ ਜੋ ਆਹ ਬੰਦਾ ਕਰਤੂਤ ਕਰ ਗਿਆ। ਲਓ ਜੀ, ਇਹਨੇ ਵੀ ਇਹ ਕਸਰ ਪੂਰੀ ਕਰ ਦਿੱਤੀ। ਆਹ ਚੱਕੋ, ਇਹਦਾ ਵੀ ਪੋਸਟਰ ਲਾਂਚ ਹੋ ਗਿਆ। ਕੀ ਅਸੀਂ ਪੱਗ ਨੂੰ ਸਿਰਫ ਬੱਸਾਂ ਦੇ ਵਿੱਚ ਆ ਬੂਟੇ ਬੰਨਣ ਲਈ ਜਾਂ ਵਰਤਣ ਲਈ ਰੱਖ ਲਿਆ? ਇਸ ਮਸਲੇ ਤੇ ਕੋਈ ਕਿਉਂ ਨਹੀਂ ਬੋਲਦਾ? ਜਿਹੜੇ ਹੋਰ ਪੁੱਛਾਂ ਦੇਣ ਵਾਲਿਆਂ ਪਿੱਛੇ ਡਾਂਗਾ ਚੱਕੀ ਫਿਰਦੇ ਆ, ਕੀ ਅਸੀਂ ਇਹਨਾਂ ਤੋਂ ਫ੍ਰੀ ਟਿਕਟਾਂ ਲੈਣੀਆਂ ਜਾਂ ਇਹਨਾਂ ਤੋਂ ਪ੍ਰਮੋਸ਼ਨਾਂ ਲੈਣੀਆਂ? ਸਿਰਫ ਪੈਸੇ ਲਈ ਅਸੀਂ ਪੱਗ ਵੇਚਣੀ ਆ? ਇਹ ਗੱਲ ਸੋਚਣ ਵਾਲੀ ਹੈ। ਦੂਜੇ ਪਾਸੇ ਇੱਕ ਜੱਟ ਭਰਾ ਦਾ ਸਾਥ ਦਿੰਦਿਆਂ ਇਹ ਆ ਧਰਮੀ ਬੰਦਾ ਜੋਧਾਗਿਰੀ ਦਿਖਾ ਗਿਆ, ਅੱਜ ਤੱਕ ਪਿੰਡ ਨਹੀਂ ਵੜਿਆ, ਬੇਦਖਲ ਹੈ, ਉਹ ਇਸ ਲਹਿਰ 'ਚ ਲੜਿਆ, ਉਹਨੂੰ ਕੋਈ ਪਿੰਡ ਸਾਡੇ ਪਿੰਡ ਦਾ ਜਾਂ ਕੋਈ ਕਿੰਨਾ ਕੁ ਉਹਦਾ ਸਾਥ ਦਿੰਦਾ, ਕਿੰਨਾ ਕੁ ਉਹਦਾ ਨਾਂ ਲੈਂਦਾ। ਉੱਦਾਂ ਦੇ ਬੰਦੇ ਦੇ ਮਗਰ ਸਾਹਬ ਲਾਉਣ ਨੂੰ ਦਿਲ ਕਰਦਾ ਤੇ ਉਹਨਾਂ ਦੀ ਅਸੀਂ ਗੱਲ ਵੀ ਨਹੀਂ ਕਰਦੇ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਅਲੱਗ ਹੈ। ਮੈਂ ਸੋਚਦਾ ਸੀ ਕਿ ਹਰ ਬੰਦਾ, ਹਰ ਕੋਈ ਗਲਤੀ ਕਰਕੇ, ਧੋਖੇ ਕਰਕੇ, ਹੇਰਾ ਫੇਰੀਆਂ ਜਾਂ ਹੋਰ ਤਰ੍ਹਾਂ ਦੀਆਂ ਫਿਲਮਾਂ ਬਣਾਉਣ ਤੋਂ ਬਾਅਦ ਪੱਗ ਬੰਨ੍ਹ ਲੈਂਦਾ ਤੇ ਇਸਤੇਮਾਲ ਕਰਦਾ ਇਹ ਪੱਗ ਦਾ, ਪਰ ਉਹਨੂੰ ਕਰਵਾਉਂਦੇ ਕੌਣ ਆ, ਉਹਨਾਂ ਦੇ ਪਿੱਛੇ ਕੌਣ ਕੌਣ ਹੁੰਦੇ ਆ, ਕਿੱਡ ਕਿੱਡੀਆਂ ਗੱਲਾਂ ਹੁੰਦੀਆਂ ਜਿਹੜੀਆਂ ਉਹ ਗੱਲਾਂ ਕਰਦਾ ਤੇ ਉਹ ਬੁਲਵਾਉਂਦੇ ਕੌਣ ਆ। ਸੋਚਣ ਦਾ ਵਿਸ਼ਾ ਇਹ ਹੈ। ਮੈਂ ਸੋਚਦਾ ਸੀ ਭਈ ਸਾਰਿਆਂ ਨੇ ਇਹ ਕੁਛ ਕਰ ਲਿਆ। ਆ ਜਿਹੜਾ ਜੈ ਰੰਧਾਵਾ, ਵਿਜੇ ਰੰਧਾਵਾ ਜੋ ਵੀ ਹੈ, ਇਹਨੇ ਸਾਰੀਆਂ ਹੇਰਾ ਫੇਰੀਆਂ, ਚਾਲੂਗਿਰੀਆਂ, ਧੋਖੇ ਕਰ ਲਏ। ਇਹਦੇ ਲਈ ਮੈਂ ਇੱਕ ਵੀਡੀਓ ਪਹਿਲਾਂ ਵੀ ਪਾਈ ਆ, ਉਹਦੇ ਵਿੱਚ ਮੈਂ ਰਿਕਾਰਡਿੰਗ ਵੀ ਪਾਈ ਆ, ਸਾਰਾ ਕੁਝ ਸਬੂਤ ਦਿੱਤੇ ਨੇ ਜੀ। ਬਾਰ-ਬਾਰ ਲੱਭ ਕੇ ਮੈਂ ਹੁਣ ਕਿੱਥੋਂ ਕਰਾਂ, ਹਨਾ, ਸਮਝ ਸਕਦੇ ਹੋ ਤੁਸੀਂ। ਤੇ ਮੈਂ ਸੋਚਦਾ ਸੀ ਇਹ ਬੰਦੇ ਨੇ ਕੰਮ ਕਿਉਂ ਨਹੀਂ ਕੀਤਾ, ਤੇ ਇਹਨੇ ਰਿਕਾਰਡ ਤੋੜਤਾ। ਲਓ ਜੀ, ਇਹਨੇ ਵੀ ਬੰਨ੍ਹ ਲਈ ਹੁਣ। ਪਰ ਆਪਾਂ ਰੋਕਣ ਵਾਲੇ ਇਹਨਾਂ ਨੂੰ ਕਿਉਂ ਨਹੀਂ ਰੋਕ ਪਾਉਂਦੇ? ਤੇ ਆਪਾਂ ਕਹਿੰਦੇ ਆ ਗੱਲ ਵੀ ਹਾਂ ਜੱਟਵਾਦ ਦੀ, ਜੱਟ ਐ ਹੁੰਦੇ, ਜੱਟ ਐ ਹੁੰਦੇ ਆ, ਹੈਂ। ਇੱਥੇ ਜੱਟਗਿਰੀ ਕਿੱਥੇ ਗਈ? ਜਿੰਨਿਆਂ ਦੇ ਮੈਂ ਵੀਡੀਓ ਪਾਏ ਆ ਸਾਰੇ ਜੱਟ ਆ, ਮੈਂ ਖੁਦ ਜੱਟ ਐ, ਪਰ ਮੈਨੂੰ ਮੇਰੇ ਵਰਗਾ ਜੱਟ ਹਾਲੇ ਤੱਕ ਨਹੀਂ ਮਿਲਿਆ। ਤੇ ਇੰਡਸਟਰੀ ਵਿੱਚ ਉਲਟੀਆਂ ਇਹ ਗੱਲਾਂ ਫੈਲਾ ਰਹੇ ਮੇਰੇ ਬਾਰੇ ਝੂਠ ਬੂਠ ਪੈਸਿਆਂ ਦੀਆਂ, ਜਾਂ ਕਿਸੇ ਨੇ ਕਮੈਂਟ ਵੀ ਪਾਇਆ ਸੀ ਭਈ ਤੂੰ ਵੀ ਜਦੋਂ ਤੇਰਾ ਕੰਮ ਚੱਲਦਾ ਸੀ ਲੋਕਾਂ ਨੂੰ ਕਹਿੰਦਾ ਸੀ ਤੈਨੂੰ ਗਾਣਾ ਦਵਾ ਦੂੰ, ਫਿਲਮ ਦਵਾ ਦੂੰ, ਪੈਸੇ ਲੈਂਦਾ ਸੀ। ਇਹਦਾ ਖੁਲਾਸਾ ਅਗਲੀ ਵੀਡੀਓ 'ਚ ਕਰੂੰਗਾ, ਸਾਰਿਆਂ ਦੇ ਨਾਂ ਲਊਂਗਾ ਹੁਣ ਜਿਨ੍ਹਾਂ ਜਿਨ੍ਹਾਂ ਨੂੰ ਕੰਮ ਦਵਾਇਆ। ਉਹ ਕੋਈ ਮਾਈ ਦਾ ਲਾਲ ਬੋਲ ਕੇ ਦੱਸੇ ਵੀ ਮੈਂ ਕਿਹਤੋਂ ਪੈਸੇ ਲਏ ਆ। ਤੇ ਗੱਲਾਂ ਹੋਰ ਬਹੁਤ ਹੋਣਗੀਆਂ। ਇੱਕ ਅੱਧੇ ਬੰਦੇ ਨਾਲ ਮੇਰਾ ਲੈਣ ਦੇਣ ਹੈ, ਜੇ ਉਹ ਹੋਇਆ ਤੇ ਬਾਕੀ ਸਾਰੀਆਂ ਚੀਜ਼ਾਂ ਦੇ ਖੁਲਾਸੇ ਆਨਲਾਈਨ ਕਰੂੰਗਾ, ਕੈਮਰੇ ਤੇ ਕਰੂੰਗਾ, ਦੱਸੂੰਗਾ। ਫਿਰ ਸ਼ਰਮ ਨਾਲ ਤੁਸੀਂ ਮੂੰਹ ਡੋਬ ਕੇ ਨੱਕ ਮਰ ਜਿਓ। ਮੈਂ ਉੱਥੇ ਵੀ ਗਲਤ ਨਹੀਂ ਸਮਝੇ, ਜੇ ਗਲਤ ਹੁੰਦਾ ਤਾਂ ਮੈਂ ਅੱਜ ਬੋਲਦਾ ਨਾ। ਤੇ ਇਹ ਬੀਜੇ ਰੰਧਾਵਾ ਹੁਣ ਗੁਰਸਿੱਖ ਬਣ ਕੇ ਤੇ ਫਿਲਮ ਕੱਢ ਰਿਹਾ ਜੀ। ਇਹਨਾਂ ਨੂੰ ਰੋਕਦਾ ਕੋਈ ਨਹੀਂ, ਹੋਰਾਂ ਪਿੱਛੇ ਪਰ ਲੱਗੇ ਆ। ਕੀ ਆਪਾਂ ਇਹਨਾਂ ਤੋਂ ਟਿਕਟਾਂ ਜਾਂ ਪ੍ਰਮੋਸ਼ਨਾਂ ਲੈਣੀਆਂ? ਅਸੀਂ ਇਹਨਾਂ ਕੰਮਾਂ ਜੋਗੇ ਰਹਿ ਗਏ? ਸਿੱਖ ਧਰਮ ਵਾਲਿਆਂ ਨੂੰ ਪੁੱਛਦਾ, ਅਸੀਂ ਤਾਂ ਨਹੀਂ ਕਹਿ ਸਕਦੇ। ਤੇ ਦੂਜੇ ਪਾਸੇ ਸਾਡੇ ਪਿੰਡ ਦਾ ਇੱਕ ਆਦਿ ਧਰਮੀਆਂ ਦਾ ਮੁੰਡਾ, ਜਿਹਦੀ ਕਿ ਮੈਨੂੰ ਗੱਲ ਕਰਨ ਨੂੰ ਮਨ ਕੀਤਾ, ਆਦਿ ਧਰਮੀਆਂ ਦਾ ਮੁੰਡਾ, ਜਦੋਂ ਸਿੰਘਾਂ ਦੀ ਲਹਿਰ ਚੱਲੀ ਹੈ, ਖਾੜਕੂਵਾਦ ਚੱਲਿਆ, ਇਹਨੂੰ ਜੋ ਜੋ ਨਾਂ ਦਿੰਦੇ ਤੁਸੀਂ, ਜੋ ਵੀ ਇਹ ਚੱਲਿਆ, ਉਹਦੇ ਵਿੱਚ ਉਹ ਆਪਣੇ ਇੱਕ ਦੋਸਤ ਲਈ, ਗੁਰਲਾਟ ਸਿੰਘ ਫੌਜੀ ਹੁਸ਼ਿਆਰਪੁਰ ਦਾ, ਪਤਾ ਹੋਊ ਸਾਰਿਆਂ ਨੂੰ, ਉਹਦੇ ਨਾਲ ਸੀ ਤੇ ਪਿੰਡੋਂ ਬੇਦਖਲ ਹੋਇਆ, ਉਹਦੇ ਨਾਲ ਯਾਰੀ ਨਿਭਾਉਣ 'ਚ ਮਰ ਗਿਆ ਆਦਿ ਧਰਮੀਆਂ ਦਾ ਮੁੰਡਾ। ਤੇ ਇਦਾਂ ਦੇ ਬੰਦੇ ਦੇ ਪਿੱਛੇ ਚਮਾਰ ਸਾਹਿਬ ਉਦਾਂ ਹੀ ਲੱਗ ਜਾਂਦਾ ਹੈ। ਤੇ ਜੱਟ ਸਾਹਿਬ ਤਾਂ ਕਿੱਦਾਂ ਦਾ ਲੱਗਦਾ ਤੁਸੀਂ ਵੀ ਸੋਚ ਸਕਦੇ ਹੋ। ਪਰ ਅਸੀਂ ਜਦੋਂ ਕਿਤੇ ਸਾਹਿਬ ਤੋਂ ਬਿਨਾਂ ਨਾਂ ਲੈਂਦੇ ਤਾਂ ਲੋਕ ਕੇਸ ਕਰਦੇ ਆ। ਤੁਸੀਂ ਐਸਾ ਕੁਝ ਕਰਦੇ ਰਲ ਮਿਲ ਕੇ ਕਿ ਇਹ ਬ੍ਰਾਂਡ ਬੜਾ ਬਣ ਜਾਂਦਾ। ਚਮਾਰ ਇੱਕ ਬ੍ਰਾਂਡ ਬਹੁਤ ਬੜਾ ਆ। ਹੁਣ ਕਿਸੇ ਬੰਦੇ ਨੇ ਇੱਕ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ ਚਮਾਰ ਸਾਹਿਬ ਟੂ। ਚਮਾਰ ਸਾਹਿਬ ਵਨ ਮੈਂ ਦੇਖੀ ਆ, ਟੈਕਨੀਕਲੀ ਭਾਵੇਂ ਵੀਕ ਸੀ, ਪਰ ਕਹਾਣੀ ਦੀ ਸਟੋਰੀ ਵਧੀਆ ਆ, ਦਿਲ ਲੱਗਦਾ। ਹੌਲੀ ਹੌਲੀ ਰਲ ਕੇ ਜਿਹੜਾ ਆ ਪ੍ਰੋਡਿਊਸਰ ਸਾਹਿਬ ਕੰਮ ਕਰ ਰਹੇ ਆ, ਪ੍ਰੋਡਿਊਸਰ ਸਾਹਿਬ ਦਾ ਨਾਮ ਭੁੱਲ ਗਿਆ, ਚਲੋ ਮੈਂ ਲਿਖ ਦਿੰਨਾ, ਇਹ ਪ੍ਰੋਡਿਊਸਰ ਸਾਹਿਬ ਕੰਮ ਕਰ ਰਹੇ ਤੇ ਇਦਾਂ ਦੇ ਲੋਕ ਰਲ ਮਿਲ ਕੇ ਵਧੀਆ ਤਰੀਕੇ ਦੀਆਂ ਵਧੀਆ ਫਿਲਮਾਂ ਬਣਾਵੋ ਤੇ ਤੁਹਾਡਾ ਤਾਂ ਬ੍ਰਾਂਡ ਹੀ ਉਹ ਆ। ਭਈ ਭਾਈ ਜੇ ਕਿਤੇ ਵੰਡਾਂ ਦੀ ਸਮੇਂ ਇਹ ਗੱਲ ਸਹਿਮਤੀ ਹੋ ਜਾਂਦੀ ਕਿ ਇਹਨਾਂ ਦਾ ਕੰਮ ਇਹੀ ਕਰਨਗੇ, ਤੇ ਜੁੱਤਿਆਂ ਦੇ ਕਿੱਡੇ ਕਿੱਡੇ ਬੜੇ ਬ੍ਰਾਂਡ ਚੱਲਦੇ ਆ, ਸੋਚ ਕੇ ਦੇਖੋ। ਪਰ ਜਦੋਂ ਤੁਸੀਂ ਖੋਲਦੇ ਆ ਕੰਮ, ਤੁਸੀਂ ਸ਼ਰਮ ਮੰਨਦੇ ਆ ਤੇ ਦੂਜਾ ਕੰਮ ਇਹਨੂੰ ਖੋਲ ਕੇ ਬਿਜ਼ਨਸ ਬਣਾ ਲੈਂਦਾ ਕੋਈ ਹੋਰ ਬਰਾਦਰੀ ਵਾਲਾ। ਇਹ ਆਪ ਰਲ ਮਿਲ ਕੇ ਸੋਚੋ। ਪਰ ਅਸੀਂ ਇੱਕ ਬਚਪਨ ਦੇ ਵਿੱਚ ਜਦੋਂ ਪਿੰਡ ਹੁੰਦੇ ਸੀ, ਸਾਡਾ ਤਾਇਆ ਸੀ ਇੱਕ ਲੱਛੂ ਤਾਇਆ, ਸਾਡੇ ਘਰੇ ਕੰਮ ਕਰਦਾ ਕਰਦਾ ਸੀ। ਜਦੋਂ ਸਾਡੇ ਕੋਈ ਘਰ ਦੇ ਉਹਨੂੰ ਟਾਂਚ ਕਰਦੇ ਬਹੁਤੀ, ਤੇ ਉਹ ਇਹ ਕਹਿ ਦਿੰਦਾ, ਬੱਸ ਕਰ ਓਏ, ਜੱਟ ਤਾਂ ਜੰਮਦਾ ਨਹੀਂ ਸੀ, ਅਸੀਂ ਕਿਹਾ ਸੀ ਜੰਮਿਆ, ਆ ਜਾ, ਤੇਰੇ ਨਾਲ ਕੰਮ ਕਰਾਉਣ ਨੂੰ ਹੈਗੇ ਆ। ਇਹ ਕਹਾਵਤਾਂ ਵੀ ਬਣਦੀਆਂ ਰਹੀਆਂ ਤੇ ਇਹ ਇਹ ਜਾਤ ਛੋਟੀ ਕਿੱਦਾਂ ਹੋਈ। ਹੁਣ ਬੁੱਧੂਆਂ ਵਾਂਗੂ ਥੱਲੇ ਕਮੈਂਟ ਪਾਉਣ ਵਾਲੇ ਮੇਰੇ ਬਾਰੇ ਕੁਝ ਹੋਰ ਨਾ ਸੋਚਿਓ। ਮੈਂ ਜੱਟ ਬਰਾਦਰੀ ਤੋਂ ਆ, ਪਰ ਮੈਂ ਏਕਤਾ ਨੂੰ ਸਮਝਦਾ, ਬੰਦੇ ਦੇ ਸਿਰਫ ਬੰਦੇ ਦੀ ਜਾਤ ਨੂੰ ਸਮਝਦਾ। ਤੁਹਾਨੂੰ ਵੰਡ ਕੌਣ ਰਿਹਾ, ਤੁਹਾਨੂੰ ਇਦਾਂ ਕਰ ਕੌਣ ਰਿਹਾ, ਲੜ ਤੁਸੀਂ ਰਹੇ ਆ, ਇਹਨਾਂ ਚੀਜ਼ਾਂ ਦਾ ਫਾਇਦਾ ਕੌਣ ਲੈ ਰਿਹਾ, ਤੁਸੀਂ ਸੋਚੋ। ਇਹ ਤੁਸੀਂ ਇੱਕ ਹੁੰਦੇ ਤਾਂ ਤੁਸੀਂ ਬਹੁਤ ਅੱਗੇ ਹੁੰਦੇ, ਕਿੱਡੀ ਸਕੂਨ ਦੀ ਲਾਈਫ ਤੁਸੀਂ ਉਦੋਂ ਜੀਂਦੇ ਸੀ। ਤੇ ਚਮਾਰ ਸਾਹਿਬ ਟੂ ਜਿਹੜੀ ਬਣ ਰਹੀ ਹੈ, ਪ੍ਰੋਡਿਊਸਰ ਸਾਹਿਬ ਨੂੰ ਬਹੁਤ ਮੁਬਾਰਕਾਂ। ਚਮਾਰ ਪਹਿਲਾਂ ਹੀ ਬਹੁਤ ਵੱਡਾ ਹੋ ਜਾਣਾ ਸੀ ਜਦੋਂ ਚਮਕੀਲਾ ਸੀ। ਚਮਕੀਲੇ ਦੇ ਹੁੰਦੇ ਹੁੰਦੇ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਚਮਕੀਲਾ ਜੱਟ ਹੈ ਕਿ ਕੀ ਹੈ, ਬਾਅਦ ਚ ਪਤਾ ਲੱਗਣ ਲੱਗਾ। ਇਹਨਾਂ ਦਿਨਾਂ 'ਚ ਇਹ ਮਕਬੂਲ ਭਾਜੀ ਹੁੰਦੇ ਸੀ ਇੱਕ, ਬੜੇ ਹਿੱਟ ਹੋਏ ਸੀ, ਪਰ ਇਹਨਾਂ ਨੂੰ ਕਿਤੇ ਨਾ ਕਿਤੇ ਐਂ ਕਰ ਰੱਖਿਆ, ਇਹਨਾਂ ਨੂੰ ਅਸੀਂ ਕਿਤੇ ਨਾ ਕਿਤੇ ਦਬਾਉਂਦੇ ਆ। ਪਰ ਇਹ ਚੀਜ਼ ਸਮਝਣੀ ਚਾਹੀਦੀ ਵੀ ਜੇ ਇਹ ਹੁਣ ਜ਼ੋਰ ਮਾਰਨ ਤੇ ਆਪਣੀ ਕੌਮ ਨੂੰ ਉੱਪਰ ਲੈ ਆ ਕੇ ਆ ਆ ਸਕਦੇ ਆ। ਅਸੀਂ ਇਹ ਨਹੀਂ ਚਾਹੁੰਦੇ ਆਪਸ ਵਿੱਚ ਲੜੋ, ਪਰ ਆਪਣੀ ਆਪਣੀ ਕੌਮ ਲਈ ਜ਼ੋਰ ਲਾਓ, ਵਧੀਆ ਬਣਾਓ, ਵਧੀਆ ਚੀਜ਼ਾਂ ਕਰੋ। ਇਹ ਨਹੀਂ ਕਿ ਧੋਖੇ ਦੇ ਤੇ ਹੇਰਾ ਫੇਰੀਆਂ ਕਰਤੀਆਂ। ਹੁਣ ਮੇਰੇ ਨਾਲ ਜਿੰਨੇ ਕੁ ਠੱਗੀਆਂ ਮਾਰ ਗਿਆ, ਨਛੱਤਰ ਗਿੱਲ ਲੈ ਲਓ, ਆ ਜੈ ਵਿਜੇ ਰੰਧਾਵਾ ਲੈ ਲਓ, ਹੋਰ ਇਦਾਂ ਦੇ ਕਿੰਨੇ ਸਾਰੇ ਜੱਟ ਸੀ।
ਕਿੱਦਾਂ ਅਣਖਾਂ ਵਾਲੇ ਕਹਿ ਲਓਗੇ, ਕਿੱਦਾਂ ਜੁਰਤਾਂ ਵਾਲੇ ਕਹਿ ਲਓਗੇ? ਗੱਲ ਸੱਚ ਦੀ ਹੈ ਤੇ ਇਮਾਨਦਾਰੀ ਦੀ ਹੈ। ਤੁਹਾਨੂੰ ਕਿੱਡੇ ਵੱਡੇ ਸਾਡੇ ਪਿੰਡ ਦੇ ਯੋਧੇ ਦੀ ਗੱਲ ਦੱਸਤੀ। ਯਾਰੀ ਲਈ ਬੰਦਾ ਕੁਰਬਾਨ ਹੋਇਆ, ਬਿੱਲਾ ਉਹਦਾ ਨਾਂ, ਕੇਵਲ ਸਿੰਘ ਦਾ ਮੁੰਡਾ ਹੈ। ਅੱਜ ਤੱਕ ਨਹੀਂ ਪਤਾ ਭਾਜੀ ਕਿਹੜੇ ਵਹਿਮ 'ਚ ਫਿਰਦੇ ਹੋ। ਮਿਹਰਬਾਨੀ, ਸ਼ੁਕਰੀਆ। ਅਗਲੀ ਵੀਡੀਓ ਸਾਰਿਆਂ ਦੇ ਨਾਂ ਲੈ ਕੇ ਖੁਲਾਸੇ ਕਰੂੰਗਾ ਜਿਨ੍ਹਾਂ ਨੂੰ ਕੰਮ ਦਵਾਏ। ਫਿਰ ਦੇਖਦੇ ਹਾਂ ਕੌਣ ਝੂਠਾ, ਕੌਣ ਸੱਚਾ। ਪਰਦੇ ਤਾਂ ਤੁਹਾਡੇ ਇਦਾਂ ਹੀ ਖੁੱਲਣਗੇ। ਮਿਹਰਬਾਨੀ, ਸ਼ੁਕਰੀਆ। ਅਗਲੀ ਵੀਡੀਓ 'ਚ ਅੱਗੇ।